ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਕੌਮ ਦੇ ਵਿੱਚ, ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਦੁਖਾਂਤ ਆ ਚੁੱਕਾ ਹੈ। ਦੁਖਾਂਤ ਪਿਆਰਿਓ ਇੰਨਾ ਕੁ ਡੂੰਘਾ ਹੈ, ਸਾਡੀ ਸਮਝ ਤੋਂ ਬਾਹਰ ਹੋ ਗਿਆ ਹੈ। ਔਰ ਸਮਝ ਦੇ ਵਿੱਚ ਤਾਂ ਨਹੀਂ, ਕਿਉਂਕਿ ਸਾਡੇ ਹੀ ਭਰਾ, ਸਾਡੇ ਹੀ ਭਾਈਚਾਰੇ ਵਾਲੇ ਇਸ ਦੁਖਾਂਤ ਨੂੰ ਹੋਰ ਡੂੰਘਾ ਕਰ ਰਹੇ ਨੇ। ਕੌਮ ਨੂੰ ਸੋਚਣਾ ਪਏਗਾ। ਕੌਮ ਸੋਚੇਗੀ ਤੇ ਉੱਨਤੀ ਕਰੇਗੀ, ਨਹੀਂ ਤਾਂ ਜਿਸ ਤਰ੍ਹਾਂ ਚੱਲ ਰਿਹਾ ਹੈ ਪਿਆਰਿਓ, ਇਹਦਾ ਗ੍ਰਾਫ ਹੋਰ ਥੱਲੇ ਨੂੰ ਜਾਵੇਗਾ। ਅਸੀਂ ਹੋਰ ਉਜੜਾਂਗੇ, ਹੋਰ ਉਜੜਾਂਗੇ। ਲੋਕੀ ਆਪਣੀ ਤਾਕਤ ਦਾ ਦੁਰਉਪਯੋਗ ਤੇ ਕਰ ਲੈਂਦੇ ਨੇ, ਸਹੀ ਉਪਯੋਗ ਨਹੀਂ ਕਰਦੇ। ਮੈਂ ਦੇਖਦਾ ਹਾਂ ਧਰਮੀ ਮਨੁੱਖ ਅਗਰ ਧਾਰਮਿਕ ਸਥਾਨਾਂ ਦੇ ਮੁਖੀ ਹੋ ਜਾਣ ਤਾਂ ਧਾਰਮਿਕ ਸਥਾਨਾਂ ਦਾ ਦੁਰਉਪਯੋਗ ਹੋਵੇਗਾ। ਪਿਆਰਿਓ, ਇੱਥੇ ਮੈਂ ਆਪ ਜੀ ਦੇ ਨਾਲ ਕਹਿਣਾ ਬਹੁਤ ਜ਼ਰੂਰੀ ਸਮਝਾਂਗਾ ਕਿ ਜਿਵੇਂ ਕਿ ਇੱਕ ਸ਼ੇਰ ਨਹਿਰ ਦੇ, ਦਰਿਆ ਦੇ ਕਿਨਾਰੇ 'ਤੇ ਪਾਣੀ ਪੀ ਰਿਹਾ ਸੀ, ਜਿਹੜੇ ਬੰਨੇ ਨੂੰ ਪਾਣੀ ਜਾ ਰਿਹਾ ਸੀ ਉਸ ਬੰਨੇ ਇੱਕ ਲੇਲਾ ਆ ਕੇ ਪਾਣੀ ਪੀਣ ਲੱਗਾ ਤੇ ਸ਼ੇਰ ਨੇ ਕਿਹਾ ਕਿ ਤੂੰ ਪਾਣੀ ਜੂਠਾ ਕਰ ਦਿੱਤਾ ਹੈ। ਮੇਮਣਾ ਵਿਚਾਰਾ ਬੋਲਿਆ, ਮੈਂ ਤਾਂ ਤੁਹਾਡਾ ਜੂਠਾ ਪਾਣੀ ਪੀਣ ਡਿਆ ਹਾਂ, ਮੈਂ ਕਿਵੇਂ ਪਾਣੀ ਜੂਠਾ ਕਰ ਦਿੱਤਾ? ਕਹਿਣ ਲੱਗੇ, ਇਹ ਤਾਂ ਮੇਰਾ ਹੀ ਬਚਨ ਹੈ ਨਾ, ਜਿਵੇਂ ਮੈਂ ਕਹਿ ਰਿਹਾ ਉਹ ਹੀ ਚੱਲੇਗਾ। ਸੋ ਇਸੇ ਤਰ੍ਹਾਂ ਹੀ ਪਿਆਰਿਓ, ਛੋਟੇ ਮੱਛੀਆਂ ਨੂੰ ਵੱਡੀਆਂ ਮੱਛੀਆਂ ਖਾਂਦੀਆਂ ਨੇ। 42 ਲੱਖ ਜੀਵ ਪਾਣੀ ਦੇ ਵਿੱਚ ਹੈ ਔਰ ਉੱਥੇ ਹੱਟ ਨਾ ਚੱਲੇ ਨਾ ਕੋਈ ਕਿਰਸ ਕਰੇ। ਪਿਆਰਿਓ, ਉੱਥੇ ਆਹਾਰ ਹੀ ਜੀਆਂ ਦਾ ਹੈ। ਛੋਟੀ ਮੱਛੀ ਨੂੰ ਵੱਡੀ ਖਾਂਦੀ ਹੈ, ਉਸ ਤੋਂ ਵੱਡੀ ਉਸ ਮੱਛੀ ਨੂੰ ਖਾ ਜਾਂਦੀ ਹੈ। ਇਸੇ ਤਰ੍ਹਾਂ ਹੀ ਅੱਜ ਸਾਡੀ ਦੁਨੀਆ ਦਾ ਹਾਲ ਹੋਇਆ ਪਿਆ ਹੈ। ਅੱਜ ਫਿਰ ਸਾਡਾ ਦੁਨੀਆ ਖਾਤਮੇ ਵੱਲ ਨੂੰ ਵਧ ਰਹੀ ਹੈ। ਤੀਸਰੀ ਵਰਲਡ ਵਾਰ ਦਾ ਖਤਰਾ ਬਿਲਕੁਲ ਚੱਲ ਰਿਹਾ ਹੈ, ਕਿਉਂਕਿ ਆਪ ਜੀ ਦੇਖ ਰਹੇ ਹੋ ਇੱਕ ਛੋਟਾ ਜਿਹਾ ਮੁਲਕ ਫਲਸਤੀਨ, ਜਿਸ ਦਾ ਕਿ ਆਪਣਾ ਰਾਜ ਭਾਗ ਹੈ, ਆਪਣਾ ਕਾਰੋਬਾਰ ਕਰਦਾ ਹੈ, ਉਸ ਦੇ ਉੱਤੇ ਇੱਕ ਇਜ਼ਰਾਈਲ ਮੁਲਕ ਬਹੁਤ ਵੱਡੇ ਜ਼ੁਲਮ ਢਾਹ ਰਿਹਾ ਸੀ। ਉਹਨਾਂ ਨੇ ਉਸ ਜ਼ੁਲਮ ਦਾ ਬਦਲਾ ਲੈਣ ਵਾਸਤੇ 7 ਤਰੀਕ ਨਿਯਤ ਕੀਤੀ ਔਰ ਉਹਨਾਂ ਨੇ ਇਜ਼ਰਾਈਲ ਦੇ ਵਿੱਚ ਜਾ ਕੇ ਹਮਲਾ ਕੀਤਾ, ਖੂਬ ਕਤਲੇਆਮ ਮਚਾਇਆ, ਉਹਨਾਂ ਦੀ ਜੰਗ ਚਾਲੂ ਹੋ ਗਈ। ਉਸ ਜੰਗ ਦੇ ਵਿੱਚ ਮੁਸਲਮਾਨ ਅਤੇ ਈਸਾਈ ਇਹਨਾਂ ਦਾ ਆਪਸ ਵਿੱਚ ਝਗੜਾ ਪ੍ਰਾਰੰਭ ਹੋਇਆ। ਹੁਣ ਗਾਜ਼ਾ ਪੱਟੀ, ਫਲਸਤੀਨ, ਉਸ ਦੀ ਹਮਾਇਤ ਵਾਸਤੇ ਅਰਬ ਕੰਟਰੀਆਂ ਨੇ, ਯਮਨ ਨੇ ਹਿੱਸਾ ਪਾ ਲਿਆ, ਉਹਦੇ ਵਿੱਚ ਲਬਨਾਨ ਨੇ ਹਿੱਸਾ ਪਾ ਲਿਆ, ਉਹਦੇ ਵਿੱਚ ਈਰਾਨ ਨੇ ਆਪਣੀ ਵਰਤੋਂ ਕੀਤੀ। ਪਰ ਦੂਜੇ ਬੰਨੇ ਈਸਾਈ ਮੁਲਕ ਜੋ ਕਿ ਇਜ਼ਰਾਈਲ ਹੈ, ਉਸ ਦੀ ਇਮਦਾਦ ਕਰਨ ਵਾਸਤੇ ਅਮਰੀਕਾ, ਬ੍ਰਿਟੇਨ ਵਰਗਿਆਂ ਨੇ ਹੱਥ ਮਿਲਾ ਲਿਆ। ਔਰ ਜਦੋਂ ਵੱਡੀਆਂ ਤਾਕਤਾਂ ਉਹਨਾਂ ਨੇ ਵੇਖਿਆ ਕਿ ਹੁਣ ਅਮਰੀਕਾ ਇਜ਼ਰਾਈਲ ਦੇ ਨਾਲ ਹੱਥ ਵਧਾ ਰਿਹਾ ਹੈ ਤੇ ਜਿਹੜੇ ਈਰਾਨ ਪੱਖੀ ਨੇ, ਜਿਵੇਂ ਕਿ ਇਰਾਕ ਵਗੈਰਾ, ਜਿਵੇਂ ਈਰਾਨ ਦੇ ਨਾਲ ਜੁੜ ਗਿਆ, ਯਮਨ ਜੁੜ ਗਿਆ, ਰਸ਼ੀਆ ਨੇ ਆਪਣੇ ਹਥਿਆਰ ਭੇਜਣੇ ਸ਼ੁਰੂ ਕਰ ਦਿੱਤੇ ਔਰ ਪਿੱਛੇ ਪਿੱਛੇ ਪਿਆਰਿਓ ਚਾਈਨਾ ਵੀ ਜਾਵੇਗਾ, ਉੱਤਰੀ ਤੁਰਕੀ ਵਗੈਰਾ ਜਿਹੜੇ ਦੇਸ਼ ਨੇ, ਇਹ ਵੀ ਪਿੱਛੇ ਪਿੱਛੇ ਇਸ ਜੰਗ ਦੇ ਵਿੱਚ ਸਾਰੇ ਇੱਕ ਦੂਜੇ ਦੇ ਵਿਰੁੱਧ ਖੜ੍ਹੇ ਹੋਣਗੇ। ਇਹ ਜੰਗ ਜਿਹੜਾ ਹੈ ਬਹੁਤ ਵੱਡੇ ਲੈਵਲ 'ਤੇ ਇਹਨਾਂ ਦੇਸ਼ਾਂ ਵਾਸਤੇ ਖਤਰਾ ਬਣੇਗਾ ਔਰ ਤਬਾਹੀ ਲਿਆਵੇਗਾ। ਸਮਝਦੇ ਤਾਂ ਉਹ ਵੀ ਨੇ, ਪਰ ਉਹਨਾਂ ਦੇ ਹੱਥ ਦੇ ਵਿੱਚੋਂ ਹੁਣ ਮੁੱਦਾ ਨਿਕਲ ਚੁੱਕਿਆ ਹੈ। ਪਤਾ ਨਹੀਂ ਕਿਹੜੇ ਵੇਲੇ ਥਰਡ ਵਰਲਡ ਵਾਰ ਲੱਗ ਸਕਦੀ ਹੈ। ਸੋ ਇਸੇ ਤਰ੍ਹਾਂ ਹੀ ਪਿਆਰਿਓ, ਇਹਨਾਂ ਚੀਜ਼ਾਂ ਨੂੰ ਸੋਚ ਕੇ ਅਸੀਂ ਆਪਣੇ ਮਿਸ਼ਨ ਦੀ ਗੱਲ ਕਰੀਏ, ਜਿਵੇਂ ਸਾਡੇ ਧਾਰਮਿਕ ਸਥਾਨਾਂ ਦੇ ਮੁਖੀ ਉਹ ਆਪਣੇ ਕਬਜ਼ੇ ਕਰਕੇ ਆਪਣਾ ਹਲਵਾ ਮੰਡਾ ਬਣਾ ਰਹੇ ਨੇ, ਆਪਣੇ ਡੇਰੇ ਕਾਇਮ ਕਰ ਰਹੇ ਨੇ।
ਇਹਨਾਂ ਨੇ ਕੌਮ ਲਈ ਬੀਜ ਕੀ ਬੋਣੇ ਸੀ, ਜਿਹੜੇ ਗੁਰੂ ਨਾਨਕ ਦੇਵ ਜੀ ਨੇ ਬੀਜ ਬੋਏ ਸੀ, ਇਹਨਾਂ ਨੇ ਉਹ ਵੀ ਉਖਾੜ ਕੇ ਰੱਖ ਦਿੱਤੇ। ਬਦਕਿਸਮਤੀ ਹੈ ਕਿ ਪੰਜਾਬ ਵਿੱਚ ਹੀ ਹੁਣ ਇਤਨੇ ਡੇਰਿਆਂ ਨੂੰ ਖੁੱਲ੍ਹ ਹੈ ਜੋ ਗੁਰਮਤਿ ਦੀਆਂ ਧੱਜੀਆਂ ਉਡਾਉਂਦੇ ਨੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਨੇ, ਅਕਾਲ ਤਖਤ ਸਾਹਿਬ ਤੋਂ ਮੁਨਕਰ ਨੇ, ਆਪਣੀਆਂ ਮੱਤਾਂ, ਆਪਣੇ ਹੁਕਮਨਾਮੇ, ਆਪਣੇ ਸਿਧਾਂਤ, ਆਪਣੀ ਰਹਿਤ ਮਰਿਆਦਾ ਬਣਾ ਕੇ ਅੱਗੇ ਵਧ ਰਹੇ ਨੇ ਔਰ ਦੁਨੀਆ ਸੋਚ ਸੋਚ ਕੇ ਪਰੇਸ਼ਾਨ ਹੈ ਕਿ ਅਸੀਂ ਕਿਹੜੇ ਬੰਨੇ ਨੂੰ ਜਾਈਏ। ਇਹ ਹਕੀਕਤ ਹੈ, ਇਹ ਬਹੁਤ ਵੱਡੀ ਸੱਚਾਈ ਹੈ। ਕੌਮ ਦਾ ਭਵਿੱਖ ਕੀ ਹੋਵੇਗਾ ਅਗਰ ਅਧਰਮੀ ਮਨੁੱਖਾਂ ਦੇ ਹਵਾਲੇ ਗੁਰਦੁਆਰੇ ਰਹਿਣਗੇ? ਤੇ ਜਿਹੜਾ ਪ੍ਰਧਾਨ ਜਥੇਦਾਰ ਇੱਕ ਸਾਲ 6 ਮਹੀਨੇ ਵਿੱਚ ਇੱਕ ਵਾਰੀ ਸੰਗਤ ਦੇ ਦਰਸ਼ਨ ਕਰਨ ਆਵੇ, ਕਦੀ ਦਿਖੇ ਹੀ ਨਾ, ਤੇ ਜੇ ਇਹਨਾਂ ਦੇ ਹਵਾਲੇ ਤੁਸੀਂ ਗੁਰਦੁਆਰੇ ਰੱਖਣੇ ਨੇ ਤਾਂ ਉਮੀਦ ਨਹੀਂ ਕਿ ਇਹ ਧਰਮ ਕੋਈ ਵਧੇ ਜਾਂ ਫੁੱਲੇ। ਮਿਸ਼ਨਰੀ ਹੋਣ ਦੇ ਨਾਤੇ, ਪ੍ਰਚਾਰਕ ਹੋਣ ਦੇ ਨਾਤੇ ਇੰਨਾ ਕਹਿਣ ਨਾਲ ਮੈਂ ਆਪਣਾ ਫਰਜ਼ ਅਦਾ ਕੀਤਾ ਹੈ, ਬਾਕੀ ਇਸ ਨੂੰ ਅਮਲ ਵਿੱਚ ਲਿਆਉਣਾ ਤੁਹਾਡਾ ਕੰਮ ਹੋਵੇਗਾ। ਬਹੁਤ ਸਾਰੇ ਗੁਰਦੁਆਰਿਆਂ ਦੇ ਪ੍ਰਧਾਨ ਮੈਂ ਦੇਖੇ ਨੇ, ਗੁਸਤਾਖੀ ਮਾਫ, ਉਹ ਕੌਮ ਨੂੰ, ਗੁਰਦੁਆਰਿਆਂ ਨੂੰ ਇੰਜ ਚਿੰਬੜੇ ਨੇ, ਇੰਜ ਚਿੰਬੜੇ ਨੇ ਕਿ 25, 30, 30 ਸਾਲ ਇਹਨਾਂ ਨੂੰ ਪ੍ਰਧਾਨਗੀ ਕਰਦਿਆਂ ਨੂੰ ਹੋ ਗਿਆ ਹੈ। ਹੁਣ ਕੋਈ ਕਰੈਣ ਲਿਆ ਕੇ ਇਹਨਾਂ ਨੂੰ ਪਰੇ ਕਰੇ ਤੇ ਫੇਰ ਹੀ ਪਰੇ ਹੋਣਗੇ, ਨਹੀਂ ਤੇ ਗੁਰਦੁਆਰਿਆਂ ਤੇ ਸਦਾ ਹੀ ਕਾਬਜ਼ ਰਹਿਣਗੇ। ਔਰ ਦੂਸਰੇ ਨੰਬਰ ਤੇ ਰਹਿਤ ਮਰਿਆਦਾ ਤੋਂ ਦੂਰ, ਕਲੀਨ ਸ਼ੇਵਡ, ਨਸ਼ੇੜੀ, ਇਹ ਸਭ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਇਹਨਾਂ ਦੇ ਕੋਲ ਨੇ। ਕਿਉਂਕਿ ਸੱਚਾ ਸੁੱਚਾ ਮਨੁੱਖ ਜੋ ਪਰਮੇਸ਼ਰ ਦਾ ਸਿਮਰਨ ਕਰਦਾ ਹੈ, ਉਹ ਆਪਣੇ ਕੰਮ ਵੱਲੇ ਧਿਆਨ ਦਿੰਦਾ ਹੈ, ਨਾ ਕਿ ਪ੍ਰਧਾਨਗੀਆਂ ਵੱਲੇ, ਮੈਂਬਰੀਆਂ ਵੱਲੇ। ਔਰ ਜਿਹੜੇ ਇਸ ਤਰ੍ਹਾਂ ਦੇ ਪੰਜ ਚਾਰ ਬੰਦੇ ਰਲ ਕੇ ਆਪਣਾ ਇੱਕ ਟੀਚਾ ਮਿੱਥ ਲੈਂਦੇ ਨੇ ਔਰ ਗੋਲਕਾਂ ਤੇ ਕਬਜ਼ਾ ਕਰਕੇ ਬੈਠ ਜਾਂਦੇ ਨੇ, ਉਹ ਕਿਸੇ ਬੰਨੇ ਵੀ ਕੌਮ ਨੂੰ ਨਹੀਂ ਜੇ ਲਾ ਸਕਦੇ, ਨਾ ਕੋਈ ਪ੍ਰਚਾਰ, ਨਾ ਕੋਈ ਗੱਲ ਤੇ ਨਾ ਕੋਈ ਬਾਤ। ਗੁਰਦੁਆਰਾ ਸਾਹਿਬ ਵਿਖੇ ਦਾਸ ਨੇ 12 ਸਾਲ ਲਾਏ ਔਰ ਛੇ ਕੁ ਸਰੀਰ ਗੁਰਦੁਆਰਾ ਸਾਹਿਬ ਵਿਖੇ ਆਉਂਦੇ ਸਨ, ਪਰ ਪਿਆਰਿਓ, ਇਸ ਵੇਲੇ ਉਸ ਗੁਰਦੁਆਰਾ ਸਾਹਿਬ ਵਿਖੇ 43, 44 ਜੀ ਆਉਣੇ ਸ਼ੁਰੂ ਹੋ ਗਏ। ਐਸੇ ਪ੍ਰਬੰਧਕਾਂ ਨੂੰ ਚੰਗਾ ਨਾ ਲੱਗਾ। ਕਹਿਣ ਲੱਗੇ, ਮਹਾਂਪੁਰਸ਼ੋ, ਤੁਸੀਂ ਗੁਰਦੁਆਰਾ ਖਾਲੀ ਕਰ ਦੇਵੋ, ਤੁਹਾਡੀ ਆਵਾਜ਼ ਬੜੀ ਵਧੀਆ ਹੈ, ਤੁਹਾਡੇ ਵਿਚਾਰ ਬਹੁਤ ਚੰਗੇ ਨੇ, ਤੁਸੀਂ ਸੇਵਾ ਬਹੁਤ ਵਧੀਆ ਕਰਦੇ ਹੋ, ਤੁਹਾਡੇ ਨਾਲ ਕਿਸੇ ਦਾ ਲੜਾਈ ਝਗੜਾ ਨਹੀਂ। ਤੇ ਪਿਆਰਿਓ, ਅੱਜ 10 ਸਾਲ ਹੋ ਗਏ ਨੇ, ਦਾਸ ਨੇ ਹੱਥ ਜੋੜ ਕੇ ਮੋਢੇ 'ਤੇ ਪਰਨਾ ਰੱਖ ਕੇ ਘਰ ਨੂੰ ਆ ਗਿਆ। ਅੱਜ ਉਸ ਗੁਰਦੁਆਰਾ ਸਾਹਿਬ ਵਿਖੇ ਇਹ ਵੀ ਨਹੀਂ ਪਤਾ ਚੱਲਦਾ ਕਿ ਕੋਈ ਕਿਹੜੇ ਵੇਲੇ ਜਾਂਦਾ ਹੈ। ਜਦੋਂ ਵੀ ਕੋਈ ਮੱਥਾ ਟੇਕਣ ਜਾਂਦਾ ਪਿਆਰਿਓ, ਅੱਗੋਂ ਬੂਹਾ ਬੰਦ ਹੁੰਦਾ ਹੈ। ਤੇ ਸੰਗਤਾਂ ਦਾ ਕੋਈ ਪਤਾ ਹੀ ਨਹੀਂ ਲੱਗਦਾ, ਕੋਈ ਇਤਿਹਾਸ ਨਹੀਂ, ਕੋਈ ਲੋਕਾਂ ਨੂੰ ਜੋੜਨ ਵਾਲੀ ਗੱਲ ਨਹੀਂ। ਸੋ ਇਸ ਕਰਕੇ ਇਹ ਜਿਹੜੇ ਐਸੇ ਪ੍ਰਧਾਨ ਮੈਂਬਰ ਹੁੰਦੇ ਨੇ, 40-40 ਸਾਲ ਤੋਂ ਪ੍ਰਧਾਨਗੀਆਂ ਕਰਦੇ ਨੇ, ਇਹ ਪਿਆਰਿਓ ਕੌਮ ਨੂੰ ਬਰਬਾਦ ਕਰਕੇ ਰੱਖ ਦੇਣਗੇ। ਸਾਰੀ ਕੌਮ ਵਿਪਤਾ ਵਿੱਚ ਫਸੀ ਹੋਵੇ, ਕੌਮ ਦਾ ਕੇਂਦਰ ਵੀ ਵਿਪਤਾ ਦੇ ਵਿੱਚ ਹੋਵੇ ਤੇ ਹਲਵਾ ਮੰਡਾ ਖਾਣ ਵਾਲੇ ਮੌਜਾਂ ਮਾਣਦੇ ਹੋਏ ਆਨੰਦਮਈ ਸਮਾਂ ਬਤੀਤ ਕਰਦੇ ਹੋਣ ਤੇ ਆਖੋ ਖਤਰਾ ਮੁੱਲ ਹੀ ਨਹੀਂ ਲੈਣਾ, ਤੇ ਫਿਰ ਮੁਰਦੇ ਹੋਵੋਗੇ ਤੇ ਹੋਰ ਕੀ ਕਰੋਗੇ? ਕਹਿਣ ਦਾ ਭਾਵ ਕਿ ਇਹ ਜੀਵਨ ਯਾਤਰਾ ਜਿਹੜੀ ਹੈ, ਇਹ ਕਦੋਂ ਸਫਲ ਹੋਵੇਗੀ? ਜਦੋਂ ਰਲ ਮਿਲ ਬੈਠ ਕੇ ਗੁਰਦੁਆਰਿਆਂ ਦੇ ਵਿੱਚ ਸੰਗਤਾਂ ਵੱਧ ਤੋਂ ਵੱਧ ਹਾਜ਼ਰੀ ਭਰਨਗੀਆਂ, ਵੱਧ ਤੋਂ ਵੱਧ ਪ੍ਰੇਮ ਭਾਵਨਾ ਬਣੇਗੀ, ਧਾਰਮਿਕ ਸਥਾਨਾਂ ਦੇ ਉੱਤੇ ਭ੍ਰਿਸ਼ਟਾਚਾਰ ਖਤਮ ਹੋਵੇਗਾ, ਬੇਈਮਾਨੀਆਂ, ਠੱਗੀਆਂ, ਹੇਰਾਫੇਰੀ ਖਤਮ ਹੋਵੇਗੀ। ਪਿਆਰਿਓ, ਉਸ ਵੇਲੇ ਇਹ ਜਾਗਰਤੀ ਆਏਗੀ, ਨਹੀਂ ਤੇ ਸਾਡਾ ਸਾਰਾ ਸਿਸਟਮ ਢਲਾਣ ਵੱਲੇ ਜਾ ਰਿਹਾ ਹੈ, ਅੱਗੇ ਨਹੀਂ ਵਧ ਰਿਹਾ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਜੀ। ਵੱਧ ਘੱਟ ਬੋਲਿਆ ਗਿਆ ਹੋਵੇ, ਖਿਮਾ ਕਰਨਾ। ਔਰ ਇਸੇ ਤਰ੍ਹਾਂ ਹੀ ਆਪ ਜੀ ਦੇ ਨਾਲ ਸਾਂਝਾਂ ਪਾਉਂਦੇ ਰਹੀਏ, ਦੁਨੀਆ ਨੂੰ ਜਾਗਰੂਕ ਕਰਦੇ ਰਹੀਏ। ਪ੍ਰਚਾਰਕ ਦਾ ਕੰਮ ਹੀ ਹੋਕਾ ਦੇਣਾ ਹੈ। ਪਿਆਰਿਓ, ਅਸੀਂ ਹੋਕਾ ਦੇ ਰਹੇ ਹਾਂ। ਸੋ ਆਪ ਜੀ ਸਾਡੇ ਵਿਚਾਰਾਂ ਤੋਂ ਸਹਿਮਤ ਹੋ ਤੇ ਵੱਧ ਤੋਂ ਵੱਧ YouTube ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।